ਸਭ ਕੈ ਨਾਥ ਸਦਾ ਉਦਾਸ। ਏਕ ਏਕ ਇਹ ਫਲ ਤਿਸ ਜਨ ਕੈ ਮੁਖ ਪੜੇ। ਨਾਨਕ ਰਹਾ ਗੁਰ ਮਿਲ ਹੋ ਨਿਦਾਨ। ਪੈ ਮਨ ਸਭ ਤੁਨ ਮਾਣੀ ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਤਾਂਤ ਕੇਵ ਨਾਮ ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟਿ ਅਪਰਾਧ ਸਾਧ ਸੰਗ ਮੇ ਸਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਜਿਸ ਮਨ ਵਸੈ ਸੁਨੈ ਲਾਏ ਪ੍ਰੀਤ, ਤਿਸ ਜਨ ਆਵੈ ਹਰ।
ਵਾਹਿਗੁਰੂ, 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 ਵਾਹਿਗੁਰੂ। ਸਿਮਰੋ, ਸਿਮਰੋ। ਸਿਮਰੋ, ਸਿਮਰੋ, ਸਿਮਰ, ਸਿਮਰ, ਸੁਖ ਪਾਵੋ, ਸੁਖ ਪਾਵੋ ਜੀ, ਸੁਖ ਪਾਵੋ, ਸੁਖ ਪਾਵੋ। ਮੈਂ ਚਾਰੇ ਕੁੰਡਾਂ ਪਾਲੀਆਂ, ਤੁਧ ਜੇਵਡ ਨਾ ਸਾਂ। ਜਪ ਲੋ ਮੈਂ ਚਾਰੇ ਕੁੰਡਾਂ।
Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਰਵਿਦਾਸ ਭਵਨ ਕੁਰਾਲੀ ਵਿਖੇ, ਜਿੱਥੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਹ ਛਬੀਲ ਕਿਹਦੇ ਕਿਹਨੇ ਲਗਾਈ ਗਈ ਹੈ, ਇਸ ਵਿੱਚ ਕਿਸ ਕਿਸ ਦਾ ਸਹਿਯੋਗ ਪਾਇਆ ਜਾਂਦਾ ਹੈ, ਸੋ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਜੈ ਸ਼੍ਰੀ ਰਾਮ ਜੀ।
जय सीताराम।
जो आज ये मीठे पानी की जो छबील लगा रखी है, ये किस किस उपलक्ष्य में लगा रखी है?
ये पानी का धर्म है, ये पानी पिलाने का, और ये सीताराम की वजह से ये भाई गुरु की कृपा समझो, बच्चों की कृपा समझो। बच्चों ने इच्छा दी पानी बांटने की और कर रहे हैं।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਸਾਡੇ ਨਾਲ ਮੌਜੂਦ ਨੇ ਬਿੱਲਾ ਜੀ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਦੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਉਹਨਾਂ ਨੂੰ ਸਮਰਪਿਤ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਬਿੱਲਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਉਸ ਨੂੰ ਸਮਰਪਿਤ ਤੁਸੀਂ ਵੀ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ, ਸੋ ਇਸ ਬਾਰੇ ਕੀ ਕਹਿਣਾ ਚਾਹੋ?
ਸੋ ਕਹਿੰਦਾ ਧੁੱਪ ਵੀ ਤੱਤੀ, ਰੇਤ ਵੀ ਤੱਤੀ, ਤਵੀ ਵੀ ਤੱਤੀ, ਉਤੋਂ ਸਤਿਗੁਰ ਬੈਠ ਕੇ ਚੌਂਕੜਾ ਲਾ। ਸੋ ਇਹ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਸਮਰਪਿਤ ਤੇ ਸਮੂਹ ਸਿੰਘ ਸ਼ਹੀਦਾਂ ਨੂੰ ਯਾਦ ਦੇ ਵਿੱਚ ਇਹ ਜਿਹੜੀ ਛਬੀਲ ਹੈ ਹਰੇਕ ਸਾਲ ਲਗਾਈ ਜਾਂਦੀ ਹੈ। ਸੋ ਇਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜਾ ਸਾਨੂੰ ਸਹਿਯੋਗ ਦਿੰਦੇ ਨੇ ਗੁਰਮੁਖ ਸਿੰਘ ਜੀ ਦੁਬਈ ਵਾਲੇ, ਤੇ ਸਾਡੇ ਮੁਹੱਲੇ ਦੇ ਇਹਨੂੰ ਸਹਿਯੋਗ ਦਿੰਦੇ ਤੇ ਅਸੀਂ ਹਰ ਸਾਲ ਲਵਾਉਂਦੇ ਹਾਂ ਜੀ, ਕਿਉਂਕਿ ਜਿਹੜੇ ਸ਼ਹੀਦੀ ਦੇ ਇਹਨਾਂ ਨੂੰ ਯਾਦ ਕਰਕੇ ਅਸੀਂ ਲਵਾਉਂਦੇ ਹਾਂ, ਕਿਉਂਕਿ ਕਹਿੰਦੇ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਜੇ ਨਹੀਂ ਕੀਤੀ, ਵੈਰ ਮੰਨਣਾ ਪਊ ਪੰਜਾਬੀਆਂ ਦਾ। ਜੱਗੋ ਵਾਲੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਹਿਚਾਣ ਬਣਾ ਲੈਂਦੇ। ਦੇਵੀ ਪੇਟ ਲਈ ਜਿੱਥੇ ਵੀ ਜਾ ਤੜਫੋਂ, ਦੌਰ ਵੱਖਰੇ ਰਹੂ ਪੰਜਾਬੀਆਂ ਦਾ। ਸੋ ਪੰਜਾਬ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਰਪਿਤ ਠੰਡੇ ਮਿੱਠੇ ਜਲ ਦਾ ਛਬੀਲਾਂ ਲਗਾ ਰਹੇ ਨੇ। ਸੋ ਥੋੜ੍ਹੇ ਟਾਈਮ ਨੂੰ ਅਸੀਂ ਵੀਰੇ ਕੜਾਹ ਤੇ ਛੋਲੇ ਉਹਦਾ ਲੰਗਰ ਵੀ ਲਗਾਵਾਂਗੇ, ਠੀਕ ਹੈ, ਤੇ ਪਾਣੀ ਦਾ ਜਿਹੜਾ ਚੱਲਦਾ ਰਹੇਗਾ ਜਦੋਂ ਤੱਕ ਪ੍ਰਭੂ ਦੀ ਇੱਛਾ ਹੋਊਗੀ। ਸੋ ਇਹਦੇ ਵਿੱਚ ਧੰਨਵਾਦ ਦੁਬਾਰਾ ਕਰਦੇ ਹਾਂ ਗੁਰਮੁਖ ਸਿੰਘ ਜੀ ਦੁਬਈ ਵਾਲੇ, ਜੋ ਕਿ ਇੱਕ ਬਹੁਤ ਹੀ ਵਧੀਆ ਇਨਸਾਨ ਨੇ, ਕਿਉਂਕਿ ਪਰਮਾਤਮਾ ਕਹਿੰਦੇ ਵੀ ਮੇਰੇ ਵੱਲ ਚੱਲ ਕੇ ਦੇਖ, ਤੇਰੇ ਸਾਰੇ ਮਾਰਗ ਨਾ ਖੋਲ੍ਹ ਦੇਵਾਂ ਤਾਂ ਕਹਿਣਾ, ਤੂੰ ਮੇਰੇ ਲਈ ਖਰਚ ਕੇ ਤਾਂ ਦੇਖ, ਤੇਰੇ ਸਾਰੇ ਮਾਰਗ ਨਾ ਖੋਲ੍ਹ ਦੇਵਾਂ ਤਾਂ ਕਹਿਣਾ। ਕਿਉਂਕਿ ਉਹ ਹਰੇਕ ਸਾਲ ਸਾਨੂੰ ਮਦਦ ਭੇਜਦੇ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਲਾਉਂਦੇ ਨੇ, ਕਿਉਂਕਿ ਉਹਨਾਂ ਨੇ ਸਾਡੇ ਜਿਹੜਾ ਕੁਰਾਲੀ ਸ਼ਹਿਰ ਦਾ ਨਾਮ ਹੈ, ਉਹ ਬਾਹਰ ਦੇ ਕੰਟਰੀ ਵਿੱਚ ਜਾ ਕੇ ਵੀ ਉਹਨਾਂ ਨੇ ਮਸ਼ਹੂਰ ਕੀਤਾ, ਕਿਉਂਕਿ ਸਾਡੇ ਉਰੇ ਕੁਰਾਲੀ ਸ਼ਹਿਰ ਤੋਂ ਦੋ ਲੜਕੀਆਂ ਗਈਆਂ ਹੋਈਆਂ ਸੀ, ਉਹਨਾਂ ਨੇ ਉੱਥੇ ਉਹਨਾਂ ਦੀ ਬਹੁਤ ਮਦਦ ਕੀਤੀ ਹੈ। ਉਹਨਾਂ ਨੂੰ ਉੱਥੇ ਰਾਸ਼ਨ ਵੀ ਦੇ ਕੇ ਦਿੱਤਾ, ਮੋਬਾਈਲ ਦੇ ਨੰਬਰ ਸਿਮ ਵੀ ਪ੍ਰੋਵਾਈਡ ਕਰਾ ਕੇ ਦਿੱਤੇ ਆ। ਸੋ ਬਹੁਤ ਹੀ ਵਧੀਆ ਇਨਸਾਨ ਹੈ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਵਾਹਿਗੁਰੂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ।
ਸੋ ਬਿੱਲਾ ਜੀ, ਜਿੱਥੇ ਅਸੀਂ ਗੁਰੂਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ, ਠੰਡੇ ਮਿੱਠੇ ਜਲ ਦੀ ਛਬੀਲ ਲਗਾਉਂਦੇ ਹਾਂ, ਸੋ ਕਿਤੇ ਨਾ ਕਿਤੇ ਇੱਕ ਚੀਜ਼ ਦੀ ਘਾਟ ਹੋ ਰਹੀ ਹੈ। ਉਹ ਘਾਟ ਕੀ ਹੈ ਕਿ ਸਾਨੂੰ ਨਾਲ ਦੀ ਨਾਲ ਰੁੱਖਾਂ ਦੇ ਲੰਗਰ ਵੀ ਲਗਾਉਣੇ ਚਾਹੀਦੇ ਹਨ, ਜੋ ਕਿ ਅੱਜ ਕੱਲ੍ਹ ਬਹੁਤ ਹੀ ਘਟਦੇ ਜਾ ਰਹੇ।
ਦੇਖੋ, ਰੁੱਖਾਂ ਦੇ ਲੰਗਰ ਅਸੀਂ ਲਗਾਉਂਦੇ ਬਹੁਤ ਆ, ਪਰ ਕੀ ਕਰੀਏ, ਅੱਜ ਕੱਲ੍ਹ ਲੋਕ ਹੈ ਜਿਹੜੇ ਉਹ ਮਾਡਰਨ ਹੋ ਚੁੱਕੇ ਆ ਜੀ। ਉਹਨਾਂ ਨੇ ਦੇਖੋ, ਹੁਣ ਮੇਰੇ ਘਰ ਦੇ ਵਿੱਚ ਏਸੀ ਲੱਗਿਆ ਹੋਇਆ, ਤੁਹਾਡੇ ਘਰ ਦੇ ਵਿੱਚ ਏਸੀ ਲੱਗਿਆ ਹੋਇਆ, ਉਹ ਤੁਹਾਨੂੰ ਫਾਇਦਾ ਜਾਂ ਮੈਨੂੰ ਫਾਇਦਾ? ਜੋ ਉਹ ਵੀ ਕਦੋਂ ਤੱਕ ਫਾਇਦਾ? ਜਦੋਂ ਤੱਕ ਅਸੀਂ ਘਰ ਦੇ ਅੰਦਰ, ਆਪਣੇ ਕਮਰੇ ਦੇ ਅੰਦਰ ਹੈ ਨਾ, ਉਦੋਂ ਤੱਕ ਅਸੀਂ ਉਹਦੇ ਵਿੱਚ ਫਾਇਦਾ। ਫਾਇਦਾ ਕੋਈ ਨਹੀਂ। ਵੈਸੇ ਜਿਹੜੇ ਏਸੀ ਆ, ਬਿਮਾਰੀਆਂ ਦਾ ਘਰ ਹੈ। ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਕਿਉਂਕਿ ਸਾਨੂੰ ਯਾਦ ਹੈ ਜਦੋਂ ਅਸੀਂ ਬਚਪਨ ਦੇ ਵਿੱਚ ਹੁੰਦੇ ਸੀ, ਸਾਡੇ ਘਰ ਪੱਖਾ ਵੀ ਨਹੀਂ ਸੀ ਹੁੰਦਾ, ਅਸੀਂ ਇੱਦਾਂ ਹੀ ਸਾਰੇ ਸੁੱਤੇ ਪਏ ਰਹਿੰਦੇ ਸੀ। ਤੇ ਹੁਣ ਲਾਈਟ ਤੋਂ ਬਗੈਰ ਸਾਡਾ ਬੁਰਾ ਹਾਲ ਹੈ ਜੀ। ਉਸ ਟਾਈਮ ਜਿਹੜੇ ਖੇਤ ਸੀਗੇ ਜੀ, ਹਰੇ ਭਰਿਆ ਸੀਗਾ ਉਰੇ, ਮਤਲਬ ਕਿ ਉਰੇ ਵੀ ਕੁਰਾਲੀ ਦੇ ਸ਼ਹਿਰ ਘੱਟੋ ਘੱਟ 25-30 ਤਾਂ ਉਰੇ ਲੱਗੇ ਪਿੱਪਲ ਲੱਗੇ ਪਏ ਸੀਗੇ, ਵੱਡੇ ਵੱਡੇ ਦਰਖਤ ਸੀਗੇ, ਜਿਹੜੇ ਕਿ ਅੱਜ ਲੋਕਾਂ ਨੇ ਕੱਟ ਤੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਅਪੀਲ ਕਰੂੰਗਾ, ਵੀ ਜਿੱਥੇ ਤੁਸੀਂ ਐਡੇ ਐਡੇ ਵੱਡੇ ਵੱਡੇ ਉਪਰਾਲੇ ਕਰਦੇ ਹੋ ਆਪਣੇ ਪੰਜਾਬ ਦੇ ਸਿੰਘ ਸ਼ਹੀਦਾਂ ਵਾਸਤੇ, ਉੱਥੇ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਆਪਣੇ ਜਨਮ ਦਿਨ ਤੋਂ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਗਾਓ। ਸੋ ਖਾਲਸਾ ਸਕੂਲ ਦੇ ਇੱਕ ਕੋਚ ਸਾਹਿਬ ਹੈ, ਉਹਨਾਂ ਦੇ ਜਿੰਨੇ ਵੀ ਬੱਚੇ ਉਹਨਾਂ ਕੋਲ ਖੇਡਣ ਜਾਂਦੇ ਆ, ਉਹਨਾਂ ਨੇ ਖਾਲਸਾ ਸਕੂਲ ਦੇ ਗਰਾਊਂਡ ਦੇ ਵਿੱਚ ਸਾਰੇ ਉੱਚ ਦਰਖਤ ਲਗਵਾਏ ਨੇ। ਉਹ ਹੋਰ ਵੀ ਬਹੁਤ ਵੱਡੇ ਉਪਰਾਲਾ ਕਰ ਰਹੇ ਨੇ। ਸੋ ਅਸੀਂ ਵੀ ਵੱਧ ਤੋਂ ਵੱਧ ਤੁਹਾਡੇ ਚੈਨਲ ਕਰਾਂਗੇ ਵੀ ਵੱਧ ਤੋਂ ਵੱਧ ਰੁੱਖ ਲਗਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।